ਹੁਣ ਤਾਂ ਸਾਡੀ ਧੂਰੀ, ਲਹਿਰਾ ਗਾਗਾ, ਬਰਨਾਲਾ ਇਹ ਪੂਰੇ ਕਾਇਮ ਨੇ, ਮੁੱਠੀਆਂ 'ਚ ਥੁੱਕੀ ਫਿਰਦੇ ਨੇ ਵੀ 92 ਜਿਹੜੇ ਮਿੱਟੀ ਦੇ ਗੋਗੇ ਬਣਾ ਕੇ ਤੋਰਤੇ ਨਾ ਆਪਾਂ ਨੇ, ਉਹਨਾਂ ਨੇ ਝੂਠੇ ਹੀ ਲਾਰੇ ਲਾਏ ਨੇ, ਉਹਨਾਂ ਨੇ ਹਵਾ 'ਚ ਤੀਰ ਮਾਰੇ ਨੇ। ਕਦੇ 1000 ਰੁਪਏ ਦੀ ਕੋਈ ਗੱਲ ਕਰਦਾ ਸੀਗਾ, 1000 ਰੁਪਏ ਕਿਵੇਂ ਦੇ ਦੇਣਗੇ, 2500 ਕਿਵੇਂ ਦੇ ਦੇਣਗੇ?
ਇਹ ਹਰਿਆਣੇ ਚੋਂ ਆਏ ਨੇ, ਪਹੇਵੇ ਤੋਂ। ਖੁਦ ਇਹ ਮਾਨ ਸਾਹਿਬ ਦੀ ਅੱਜ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਆਏ ਨੇ। ਉਹਨਾਂ ਦੀ ਪ੍ਰਾਪਤੀਆਂ ਦੇਖੀਆਂ, ਪਾਰਲੀਮੈਂਟ 'ਚ ਬੋਲਦੇ ਨੇ। ਤੇ ਸਪੈਸ਼ਲ ਬੀਬੀ ਜੀ, ਕੋਈ ਇਹਨਾਂ ਨੇ ਤੇਲ ਨਹੀਂ ਲਿਆ ਮਾਨ ਸਾਹਿਬ ਤੋਂ, ਕੋਈ ਨਹੀਂ। ਇੱਥੇ ਅੱਜ ਦੇ ਘੜੀ 'ਚ ਅਸੀਂ ਦੇਖਦੇ ਹਾਂ ਦਿਹਾੜੀਆਂ ਤੇ ਲੈ ਕੇ ਇਹ ਸਰਦਾਰ ਜਿਹੜਾ ਭਗਵੰਤ ਮਾਨ ਆ, ਸੀਐਮ ਆ ਜਿਹੜਾ, ਉਹ 700 500 ਦਿਹਾੜੀ ਤੇ ਲੈ ਜਾਂਦੇ ਨੇ। ਸ਼ਾਮ ਨੂੰ ਦਿਹਾੜੀ ਉੱਥੇ ਦਫ਼ਤਰਾਂ ਦੇ ਵਿੱਚ ਖੜੇ ਹੁੰਦੇ ਨੇ। ਇਹ ਪਹੇਵੇ ਤੋਂ ਚੱਲ ਕੇ ਆਪਦਾ ਤੇਲ ਪਵਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼ਮੂਲੀਅਤ ਕਰਨ ਆਏ ਨੇ। ਉਹਨਾਂ ਨੂੰ ਵਧੀਆ ਦੇਖਣ ਨੂੰ ਵਧੀਆ ਲੱਗੇ, ਇਹਨਾਂ ਨੇ ਉਹਨਾਂ ਦੇ ਕੰਮ ਵਧੀਆ ਲੱਗੇ ਤੇ ਉਹਨਾਂ ਨੂੰ ਅੱਜ ਮਿਲਣਗੇ ਵੀ, ਪਹਿਲੀ ਵਾਰ ਮਿਲਣਗੇ, ਪਰ ਸਾਰਾ ਰੋਡ ਸ਼ੋਅ ਕਰਨਗੇ ਸ਼ਾਮ ਤੱਕ, ਚਾਹੇ ਹਨੇਰਾ ਹੋ ਜਾਵੇ। ਹਾਂਜੀ।
ਅੱਜ ਦੀ ਤਰੀਕ ਵਿੱਚ ਨੋਟ ਕਰ ਲਿਓ, ਤੁਹਾਡੀ ਗੱਲ ਸਾਰੀ ਦੁਨੀਆ ਦੇਖ ਰਹੀ ਹੋਊਗੀ। 450 ਲੱਖ ਕਰੋੜ ਰੁਪਏ ਦਾ ਕਰਜ਼ਾਈ ਸਾਡਾ ਪੰਜਾਬ ਆ ਆਮ ਆਦਮੀ ਪਾਰਟੀ ਦੀ ਵਜ੍ਹਾ ਨਾਲ ਹੈ। ਨਾ ਇੰਨਾ ਕਰਜ਼ਾ ਬਾਦਲ ਨੇ ਲਿਆ ਸੀ, ਨਾ ਇੰਨਾ ਕਰਜ਼ਾ ਕਾਂਗਰਸ ਨੇ ਲਿਆ ਸੀ। ਇਹਨੇ ਉਹਨਾਂ ਤੋਂ ਦੁੱਗਣਾ ਕਰਜ਼ਾ ਲੈ ਕੇ ਅੱਜ 4.5 ਲੱਖ ਕਰੋੜ ਰੁਪਈਆ ਕਰਜ਼ਾ ਪੰਜਾਬ ਨੇ ਦੇਣਾ ਤੇ 1000 ਰੁਪਈਆ ਆਪਾਂ ਨੂੰ ਕਿਵੇਂ ਆਜੂ, 2500 ਆਪਾਂ ਨੂੰ ਕਿਵੇਂ ਆਜੂ, ਨੌਕਰੀਆਂ ਆਪਾਂ ਨੂੰ ਕਿਵੇਂ ਮਿਲ ਜਾਣਗੀਆਂ? ਇਹ ਤਾਂ ਸਾਡੀਆਂ ਜ਼ਮੀਨਾਂ ਨੂੰ ਬਕਾਉਣ ਵਾਸਤੇ ਲੱਗੇ ਹੋਏ ਨੇ। ਕੋਈ ਇਹਨਾਂ ਨੇ ਪਾਣੀ ਦਾ ਬੰਦੋਬਸਤ ਨਹੀਂ ਕੀਤਾ, ਕੋਈ ਇਹਨਾਂ ਨੇ ਨੌਕਰੀ ਦਾ ਕੋਈ ਬੰਦੋਬਸਤ ਨਹੀਂ ਕੀਤਾ। ਜਿਹੜੀਆਂ ਨੌਕਰੀਆਂ ਕਹਿੰਦੇ ਨਾ ਆ ਲੋਕ ਵਿਚਾਰੇ ਦੇਖ ਲੈਂਦੇ ਨੇ ਵੀ ਨੌਕਰੀਆਂ ਦਿੱਤੀਆਂ, ਇਹ ਤਾਂ ਉਹ ਚਰਨਜੀਤ ਸਿੰਘ ਚੰਨੀ ਸੀ ਜਿਹੜਾ 6 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਸੀ, ਪੁਲਿਸ ਦੀਆਂ ਵੈਕੈਂਸੀਆਂ ਉਹਨੇ ਕੱਢੀਆਂ ਸੀਗੀਆਂ, ਇਹਨੇ ਸਰਟੀਫਿਕੇਟ ਦਿੱਤੇ ਵੀ ਮੈਂ ਨੌਕਰੀਆਂ ਦਿੱਤੀਆਂ ਨੇ। ਇਹਨੇ ਕੋਈ ਨੌਕਰੀ ਨਹੀਂ ਦਿੱਤੀ, ਇਹਦਾ ਕੋਈ ਵੀ ਕਾਰਜਕਾਰੀ ਚੱਜ ਦੀ ਨਹੀਂ ਹੈਗੀ। ਇਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਪਤੀ ਦੀ ਜਿਹੜੀ ਗੱਲ ਸੀਗੀ ਉਹ ਨਹੀਂ ਕਰੀ। 24 ਘੰਟੇ ਦੀ ਗੱਲ ਕਰਦਾ ਸੀਗਾ, 6 ਮਹੀਨੇ ਦੀ ਗੱਲ ਕੀ 2.5 ਸਾਲ ਲੰਘ ਗਏ।
ਹੁਣ ਜਿਹੜੀ ਗੱਲ ਆਪਣੀ ਅਖੀਰ ਤੇ ਹੈ ਜੀ, ਸਰਦਾਰ ਸਿਮਰਨਜੀਤ ਮਾਨ ਸਾਹਿਬ ਦੀ ਜਿੱਤ ਹੋਣੀ ਹੈਗੀ ਸੰਗਰੂਰ ਦੇ ਵਿੱਚੋਂ। ਮੰਨ ਲਓ ਵੀ ਝਾੜੂ ਝੂੜੂ ਵਾਲਾ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਕੀ ਵਧੀਆ ਕੀ ਲੱਗਦਾ ਵੈਸੇ ਮਾਨ ਸਾਹਿਬ ਦੇ ਵਿੱਚ ਕੁਝ ਕੋਈ ਤੁਹਾਨੂੰ ਪਤਾ ਹੋਊਗਾ ਵੀ ਮਾਨ ਸਾਹਿਬ ਦਾ ਵੀ ਸਾਨੂੰ ਆਹ ਚੀਜ਼ ਵਧੀਆ ਲੱਗਦੀ ਹੈਗੀ, ਕੁਝ ਵਧੀਆ ਲੱਗਦਾ?
ਹਾਂ ਜੀ।
ਕੀ?
ਸਿੱਖੀ ਵਧੀਆ ਲੱਗਦੀ।
ਸਿੱਖੀ ਵਧੀਆ ਲੱਗਦੀ ਹੈਗੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਰਹਿਮਤ ਟੀਮ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅਸੀਂ ਸੰਗਰੂਰ ਦੇ ਵਿੱਚ ਮੌਜੂਦ ਹਾਂ ਤੇ ਇਸ ਸਮੇਂ ਜਿਹੜਾ ਸਿਆਸਤ ਦਾ ਮਾਹੌਲ ਹੈ, ਵੋਟਾਂ ਦਾ ਮਾਹੌਲ ਹੈ, ਪੂਰਾ ਗਰਮਾਇਆ ਹੋਇਆ ਹੈ। ਤੇ ਇਸ ਸਮੇਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਇਕੱਠ ਦੇ ਵਿੱਚ ਮੌਜੂਦ ਆਂਗੇ। ਇੱਥੋਂ ਜਿਹੜਾ ਕਾਫਲਾ ਉਹਨਾਂ ਦਾ ਸ਼ੁਰੂ ਹੋਣਾਗਾ, ਭਸੌੜ ਦੇ ਵਿਖੇ ਮੌਜੂਦ ਆਂਗੇ ਅਸੀਂ। ਤੇ ਜਿਹੜਾ ਇੱਕ ਵੱਡਾ ਕਾਫਲਾ, ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਜੀ ਦਾ ਕਾਫਲਾ ਸ਼ੁਰੂ ਹੋਣਾਗਾ ਤੇ ਸਾਡੇ ਨਾਲ ਕੁਝ ਕੁ ਸੰਗਤਾਂ ਹੋਣਗੀਆਂ, ਵਰਕਰ ਹੋਣਗੇ, ਆਪਾਂ ਗੱਲਬਾਤ ਕਰਾਂਗੇ। ਬਾਬਾ ਹਰਬੰਸ ਸਿੰਘ ਜੀ ਹੋਣਗੇ, ਬਾਬਾ ਹਰਬੰਸ ਸਿੰਘ ਜੀ ਹੋਣਗੇ। ਬਾਬਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੈਂ ਸ਼ੁਰੂਆਤ ਇਹੀ ਚੀਜ਼ ਤੋਂ ਕਰਨੀ ਚਾਹੂੰਗਾ। ਅੱਜ ਕੱਲ ਕਹਿੰਦੇ ਹਰ ਇੱਕ ਸ਼ਖਸ ਨੂੰ ਪੰਥ ਨਾਲ ਖੜਨ ਦੀ ਲੋੜ ਹੈਗੀ, ਪੰਥ ਨਾਲ ਜੁੜਨ ਦੀ ਲੋੜ ਹੈਗੀ, ਤੇ ਤੁਸੀਂ ਅੱਜ ਇੱਕ ਅਜਿਹੇ ਇਕੱਠ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋਗੇ ਜਿਹੜੇ ਕਿ ਪਿਛਲੇ ਲੰਮੇ ਸਾਲਾਂ ਤੋਂ, ਜੇਕਰ ਆਪਾਂ ਚਲੋ ਗੱਲ ਕਰ ਲਈਏ ਵੀ 40 ਸਾਲਾਂ ਤੋਂ ਪੰਥ ਦੇ ਨਾਲ ਜੁੜੇ ਹੋਏ ਨੇਗੇ, ਕਿੱਦਾਂ ਦਾ ਮਹਿਸੂਸ ਹੁੰਦਾ ਹੈਗਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਅਸੀਂ ਇੱਕ ਅਜਿਹੇ ਸ਼ਖਸ ਨਾਲ ਖੜਿਆਂਗੇ ਜਿਹੜੇ ਕਿ ਹੋਂਦ ਦੀ ਗੱਲ ਕਰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸ਼ੁਰੂ ਤੋਂ ਹੀ ਚੱਲਿਆ ਹੋਇਆ, ਮੈਨੂੰ ਤੇ ਮਾਨ ਸਾਹਿਬ ਦੇ ਉੱਤੇ ਰੱਬ ਜਿੰਨਾ ਭਰੋਸਾ ਹੈ, ਪਰ ਇਸ ਵਾਰ ਜਿਹੜਾ ਦੇਖਣ ਵਾਸਤੇ ਉਹ ਆਨੰਦ ਹੈ, ਉਹ ਕੋਈ ਵੱਖਰਾ ਹੀ ਹੈ। ਇੱਕ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਜਾਗ ਲਿਹੋ ਰੇ ਮਨਾ ਜਾਗ ਲਿਹੋ ਕਹਾਂ ਗਾਫਲ ਸੋਇਆ ਹੈ। ਸੰਗਰੂਰ ਨਹੀਂ, ਪੂਰੀ ਦੁਨੀਆ ਦੇ ਲੋਕ ਜਾਗ ਚੁੱਕੇ ਨੇ ਬਈ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ ਕੋਈ ਇਮਾਨਦਾਰ ਬੰਦਾ ਨਹੀਂ ਹੈਗਾ। ਉਹ ਦ੍ਰਿੜ ਇਰਾਦੇ ਦਾ, ਉਹਦਾ ਕਿਰਦਾਰ ਬੜਾ ਉੱਚਾ ਹੈ। ਉਹ ਇੱਕੋ ਹੀ ਸਟੈਂਡ ਦੇ ਉੱਤੇ ਹੈ, ਨਾ ਵਿਕਿਆ ਨਾ ਝੁਕਿਆ, ਉਹ ਕਿਸੇ ਦੇ ਅੱਗੇ ਗੋਡੇ ਨਹੀਂ ਟੇਕਦਾ ਹੈਗਾ ਬਿਲਕੁਲ। ਜਿਹੜੀ ਉਹਨਾਂ ਦੇ ਹਿਰਦੇ ਦੇ ਵਿੱਚ ਗੱਲ ਹੈ, ਉਹੀ ਉਹਨਾਂ ਦੇ ਮੁੱਖ ਦੇ ਵਿੱਚ ਗੱਲ ਹੈ। ਉਹਦੀ ਗੱਲ ਕੀਮਤੀ ਹੁੰਦੀ ਹੈ, ਸਾਡੇ ਲੋਕਾਂ ਨੂੰ ਸਮਝ ਥੋੜੀ ਦੇਰ ਬਾਅਦ ਆਉਂਦੀ ਹੈ, ਪਰ ਹੁਣ ਉਹ ਸਮਾਂ ਆ ਗਿਆ ਜਿਹੜੀ ਸਾਰੀ ਦੁਨੀਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਚੰਗੀ ਤਰ੍ਹਾਂ ਜਾਣ ਗਈ ਹੈ ਬਈ ਇਹ ਉਹ ਯੋਧਾ ਹੈ। ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋ ਗਿਆ, ਬਾਦਲਾਂ ਦੀ ਸਹਿ ਨਾਲ ਕਾਂਗਰਸ ਨੇ ਹਮਲਾ ਕੀਤਾ ਸੀਗਾ, ਇਹਨੇ ਉਦੋਂ ਆਪਣਾ IPS IAS ਦਾ ਅਹੁਦਾ, ਐਡਾ ਵੱਡਾ DIG ਦਾ ਅਹੁਦਾ ਛੱਡ ਕੇ ਸਿਰਫ ਤੇ ਸਿਰਫ ਕੌਮ ਨੂੰ ਸਮਰਪਿਤ ਹੋ ਗਿਆ ਸੀਗਾ। ਉਹਦੇ ਨਹੁੰ ਖਿੱਚੇ ਪਏ ਨੇ ਜਰਨੈਲ ਦੇ, ਉਹਦਾ ਜਵਾੜਾ ਵੱਟ ਮਾਰ ਮਾਰ ਕੇ ਪੁਲਿਸ ਵਾਲਿਆਂ ਨੇ ਤੋੜੇ ਪਿਆ, ਉਹਦੀ ਦਾੜੀ ਪੁੱਟੀ ਪਈ ਹੈ। ਉਹਦੇ ਕੋਲੇ ਜ਼ਮੀਨ 700 ਮਰਬੇ ਸੀਗੀ ਜਿਹੜੀ ਸਾਰੀ ਕੌਮ ਦੇ ਲੇਖੇ ਲਾ ਚੁੱਕੇ ਹੈ। ਤੇ ਹੁਣ ਖੁਸ਼ੀ ਇਸ ਗੱਲ ਦੀ ਹੈ ਵੀ ਆਹ ਸਾਰੇ ਸੰਗਰੂਰ ਨਹੀਂ, ਸਾਰਾ ਪੰਜਾਬ ਕੀ, ਸਾਰੀ ਦੁਨੀਆ ਦੇ ਵਿੱਚ UNO ਰਾਹੀਂ ਗੱਲ ਪਹੁੰਚ ਗਈ ਹੈ ਬਈ ਸਿੱਖਾਂ ਦਾ ਇੱਕੋ ਇੱਕ ਲੀਡਰ ਹੈ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਇਸ ਵਾਰ ਤਾਂ 13 ਦੀਆਂ 13 ਸੀਟਾਂ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਦੋ ਅਸੀਂ ਹਰਿਆਣੇ ਦੇ ਵਿੱਚ ਵੀ ਮੈਂਬਰ ਪਾਰਲੀਮੈਂਟ ਵਾਸਤੇ ਬੰਦੇ ਨਿਯੁਕਤ ਕੀਤੇ ਹੈ, ਤੇ ਇਹ ਜਿੱਤਣਗੇ ਪੱਕਾ ਉਹ ਵੀ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ, ਆਪਾਂ ਇਸ ਸਮੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਖੜੇ ਆਂਗੇ। ਸੰਗਰੂਰ ਜ਼ਿਲ੍ਹੇ ਨੂੰ ਵੈਸੇ ਆਮ ਆਦਮੀ ਪਾਰਟੀ ਦਾ ਹੜ੍ਹ ਕਿਹਾ ਜਾਂਦਾ ਸੀਗਾ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਹੋਰ ਪਾਰਟੀ ਆਉਣਾ ਨਾਮੁਮਕਿਨ ਹੈ, ਪਰ ਜੇਕਰ ਆਪਾਂ ਪਿਛਲੀ ਜਿਮਨੀ ਚੋਣ ਦੇ ਉੱਤੇ ਝਾਤ ਮਾਰਦੇ ਹਾਂ, 3 ਮਹੀਨਿਆਂ ਦੇ ਵਿੱਚ ਤਖਤਾ ਪਲਟਤਾ ਸੀਗਾ, 3 ਮਹੀਨਿਆਂ ਦੇ ਵਿੱਚ ਦੱਸਤਾ ਸੀਗਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਹੋਂਦ ਹੈ ਜਾਂ ਫਿਰ ਕੰਮ ਨੇ ਕਿੰਨੇ ਕੁ ਕੀਤੇ ਗਏ ਨੇਗੇ। ਤੇ ਇਸ ਵਾਰ ਕੀ ਲੱਗਦਾ ਹੈਗਾ, ਜਿਹੜਾ ਉਹ 3 ਮਹੀਨਿਆਂ ਦੇ ਵਿੱਚ ਤਖਤਾ ਪਲਟਿਆ ਸੀਗਾ, ਉਸੇ ਤਰ੍ਹਾਂ ਇਸ ਵਾਰ ਵੀ ਰੰਗ ਦਿਖਾਓਗੇ?
ਇਹ ਤਾਂ 100% ਕਲੀਅਰ ਹੈ ਜੀ। ਉਸ ਤੋਂ ਅੱਗੇ ਪਹਿਲਾਂ ਤਾਂ ਸਾਰੀ 6000 ਦੀ ਲੀਡ ਸੀ ਸਾਡੀ ਵੋਟਾਂ ਦੇ ਵਿੱਚ, ਤੇ ਮਲੇਰਕੋਟਲਾ ਜਿੰਦਾਬਾਦ ਹੀ ਰਿਹਾ, ਜਿੰਦਾਬਾਦ ਹੀ ਰਹੂਗਾ। ਪਹਿਲਾਂ ਮਲੇਰਕੋਟਲੇ ਦਾ ਬਾਹਲਾ ਵੱਡਾ ਜ਼ੋਰ ਸੀਗਾ, ਹੁਣ ਮਲੇਰਕੋਟਲੇ ਦਾ ਤਾਂ ਹੈਗਾ ਹੀ ਹੈਗਾ, ਹੁਣ ਤਾਂ ਸਾਡੀ ਧੂਰੀ, ਲਹਿਰਾ ਗਾਗਾ, ਬਰਨਾਲਾ ਇਹ ਪੂਰੇ ਕਾਇਮ ਨੇ, ਮੁੱਠੀਆਂ 'ਚ ਥੁੱਕੀ ਫਿਰਦੇ ਨੇ ਵੀ 92 ਜਿਹੜੇ ਮਿੱਟੀ ਦੇ ਗੋਗੇ ਬਣਾ ਕੇ ਤੋਰਤੇ ਨਾ ਆਪਾਂ ਨੇ, ਉਹਨਾਂ ਨੇ ਝੂਠੇ ਹੀ ਲਾਰੇ ਲਾਏ ਨੇ, ਉਹਨਾਂ ਨੇ ਹਵਾ 'ਚ ਤੀਰ ਮਾਰੇ ਨੇ। ਕਦੇ 1000 ਰੁਪਏ ਦੀ ਕੋਈ ਗੱਲ ਕਰਦਾ ਸੀਗਾ, 1000 ਰੁਪਈਆ ਕਿਵੇਂ ਦੇ ਦੇਣਗੇ, 2500 ਕਿਵੇਂ ਦੇ ਦੇਣਗੇ? ਅੱਜ ਦੀ ਤਰੀਕ ਵਿੱਚ ਨੋਟ ਕਰ ਲਿਓ, ਤੁਹਾਡੀ ਗੱਲ ਸਾਰੀ ਦੁਨੀਆ ਦੇਖ ਰਹੀ ਹੋਊਗੀ।
450 ਲੱਖ ਕਰੋੜ ਰੁਪਈਏ ਦਾ ਕਰਜ਼ਾਈ ਸਾਡਾ ਪੰਜਾਬ ਆ ਆਮ ਆਦਮੀ ਪਾਰਟੀ ਦੀ ਵਜ੍ਹਾ ਨਾਲ ਹੈ। ਨਾ ਇੰਨਾ ਕਰਜ਼ਾ ਬਾਦਲ ਨੇ ਲਿਆ ਸੀ, ਨਾ ਇੰਨਾ ਕਰਜ਼ਾ ਕਾਂਗਰਸ ਨੇ ਲਿਆ ਸੀ। ਇਹਨੇ ਉਹਨਾਂ ਤੋਂ ਦੁੱਗਣਾ ਕਰਜ਼ਾ ਲੈ ਕੇ ਅੱਜ 4.5 ਲੱਖ ਕਰੋੜ ਰੁਪਈਆ ਕਰਜ਼ਾ ਪੰਜਾਬ ਨੇ ਦੇਣਾ ਹੈ ਤੇ 1000 ਰੁਪਈਆ ਆਪਾਂ ਨੂੰ ਕਿਵੇਂ ਆਜੂ, 2500 ਆਪਾਂ ਨੂੰ ਕਿਵੇਂ ਆਜੂ, ਨੌਕਰੀਆਂ ਆਪਾਂ ਨੂੰ ਕਿਵੇਂ ਮਿਲ ਜਾਣਗੀਆਂ? ਇਹ ਤਾਂ ਸਾਡੀਆਂ ਜ਼ਮੀਨਾਂ ਨੂੰ ਬਕਾਉਣ ਵਾਸਤੇ ਲੱਗੇ ਹੋਏ ਨੇ। ਕੋਈ ਇਹਨਾਂ ਨੇ ਪਾਣੀ ਦਾ ਬੰਦੋਬਸਤ ਨਹੀਂ ਕੀਤਾ, ਕੋਈ ਇਹਨਾਂ ਨੇ ਨੌਕਰੀ ਦਾ ਕੋਈ ਬੰਦੋਬਸਤ ਨਹੀਂ ਕੀਤਾ। ਜਿਹੜੀਆਂ ਨੌਕਰੀਆਂ ਕਹਿੰਦੇ ਨਾ ਆ ਲੋਕ ਵਿਚਾਰੇ ਦੇਖ ਲੈਂਦੇ ਨੇ ਵੀ ਨੌਕਰੀਆਂ ਦਿੱਤੀਆਂ, ਇਹ ਤਾਂ ਉਹ ਚਰਨਜੀਤ ਸਿੰਘ ਚੰਨੀ ਸੀ ਜਿਹੜਾ 6 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਸੀ, ਪੁਲਿਸ ਦੀਆਂ ਵੈਕੈਂਸੀਆਂ ਉਹਨੇ ਕੱਢੀਆਂ ਸੀਗੀਆਂ, ਇਹਨੇ ਸਰਟੀਫਿਕੇਟ ਦਿੱਤੇ ਵੀ ਮੈਂ ਨੌਕਰੀਆਂ ਦਿੱਤੀਆਂ ਨੇ। ਇਹਨੇ ਕੋਈ ਨੌਕਰੀ ਨਹੀਂ ਦਿੱਤੀ, ਇਹਦਾ ਕੋਈ ਵੀ ਕਾਰਜਕਾਰੀ ਚੱਜ ਦੀ ਨਹੀਂ ਹੈਗੀ। ਇਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਪਤੀ ਦੀ ਜਿਹੜੀ ਗੱਲ ਸੀਗੀ ਉਹ ਨਹੀਂ ਕਰੀ। 24 ਘੰਟੇ ਦੀ ਗੱਲ ਕਰਦਾ ਸੀਗਾ, 6 ਮਹੀਨੇ ਦੀ ਗੱਲ ਕੀ 2.5 ਸਾਲ ਲੰਘ ਗਏ। ਉਹ ਜਿਹੜਾ ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਸੀ ਨਾ, ਜਿਹਦੇ ਵਾਸਤੇ ਕਹਿੰਦੇ ਸੀ 24 ਘੰਟੇ ਦੇ ਵਿੱਚ ਅਸੀਂ ਦੋਸ਼ੀਆਂ ਨੂੰ ਜੇਲ੍ਹਾਂ 'ਚ ਬੰਦ ਕਰ ਦਿਆਂਗੇ, ਉਹਨੂੰ ਵਿਧਾਨ ਸਭਾ ਦੇ ਵਿੱਚ 10 ਮਿੰਟ ਨਹੀਂ ਦਿੱਤੇ ਗੁਰੂ ਗ੍ਰੰਥ ਸਾਹਿਬ ਦੇ ਬਾਬਤ ਬੋਲਣ ਵਾਸਤੇ। ਤੇ ਇਹਨਾਂ ਦੀ ਕਿਹੜੀ ਪ੍ਰਾਪਤੀ ਹੈ? ਮੇਰੇ ਨਾਲ ਆ ਕੇ ਗੱਲ ਕਰ ਲੈਣ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਹਿੰਦਾ ਸੀ ਸੱਥਾਂ ਦੇ ਵਿੱਚ ਹੋਇਆ ਕਰੂ ਸਾਰਾ ਕੰਮ। ਜਿਹੜਾ ਇਹਨਾਂ ਦਾ ਮੀਤ ਹੇਅਰ ਖੜਾ ਹੈ, ਕਿਸੇ ਵੀ ਪਿੰਡ ਦੇ ਵਿੱਚ ਬਿਨਾਂ ਸਿਕਿਉਰਿਟੀ ਤੋਂ ਇੱਕ ਵਾਰੀ ਆ ਕੇ ਤਾਂ ਦੇਖੇ। ਸਾਡਾ ਕੌਮ ਦਾ ਬੱਬਰ ਸ਼ੇਰ ਮੌਜੂਦਾ ਐਮਪੀ ਹੈ, ਕੋਈ ਸਿਕਿਉਰਿਟੀ ਵਾਲਾ ਤੁਹਾਨੂੰ ਉਹਨਾਂ ਦੇ ਨਾਲ ਨਹੀਂ ਮਿਲੂਗਾ। ਉਹ ਕਹਿੰਦਾ ਮੈਂ ਸਿੱਖ ਹਾਂ, ਮੈਨੂੰ ਸਿੱਖਾਂ ਤੋਂ ਕੀ ਖਤਰਾ? ਇਹ ਕੀ ਨੇ, ਇਹਨਾਂ ਨੂੰ ਕਾਹਦਾ ਖਤਰਾ ਹੈ? ਇਹ ਇੰਨੀਆਂ ਇੰਨੀਆਂ ਸਿਕਿਉਰਟੀਆਂ, ਭਗਵੰਤ ਮਾਨ ਦੇ ਨਾਲ ਕਿੰਨੀ ਸਿਕਿਉਰਿਟੀ ਹੈ, ਉਹਦੇ ਘਰ ਵਾਲੀ ਨਾਲ ਕਿੰਨੀ ਸਿਕਿਉਰਿਟੀ ਹੈ, ਉਹਦੀ ਭੈਣ ਨਾਲ ਕਿੰਨੀ ਸਿਕਿਉਰਿਟੀ ਹੈ, ਉਹਦੀ ਮਾਂ ਨਾਲ ਕਿੰਨੀ ਸਿਕਿਉਰਿਟੀ ਹੈ। ਆਹ ਕੌਮ ਦਾ ਬੱਬਰ ਸ਼ੇਰ ਇੱਥੇ ਆਊਗਾ ਹੁਣ 10 ਮਿੰਟ ਦੇ ਵਿੱਚ ਆਉਣ ਵਾਲਾ। ਕੋਈ ਵੀ ਬੰਦਾ ਕੋਈ ਸਿਕਿਉਰਿਟੀ ਵਾਲਾ ਨਹੀਂ ਹੈ। ਤੁਸੀਂ ਮਿਲੋਗੇ ਤੁਹਾਨੂੰ ਵੀ ਜੱਫੀ ਪਾ ਕੇ ਮਿਲੂਗਾ। ਉਹਨੂੰ ਖਤਰਾ ਹੀ ਨਹੀਂ ਹੈ ਮੌਤ ਤੋਂ। ਉਹ ਮੌਤ ਤੋਂ ਡਰਨ ਵਾਲਾ ਬੰਦਾ ਨਹੀਂ, ਉਹ ਬੱਬਰ ਸ਼ੇਰ ਹੈ ਕੌਮ ਦਾ। ਕੌਮ ਐਤਕੀਂ ਜਿਤਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਕੁਝ ਕੁ ਨੌਜਵਾਨ ਵੀ ਨੇ, ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ ਆਜੋ ਇੱਕ ਮਿੰਟ। ਬਾਈ ਜੀ ਕੀ ਹਾਲ ਹੈ ਪਹਿਲਾਂ ਤਾਂ, ਠੀਕ ਹੋ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਵੀਰੇ, ਜਿਹੜੀ ਅੱਜ ਦੀ ਤਰੀਕ ਹੈਗੀ, ਅੱਜ 29/5 ਤਰੀਕ ਹੈਗੀ, ਤੁਹਾਡੇ ਯਾਦ ਹੋਊਗਾ ਸਿੱਧੂ ਬਾਈ, ਸਿੱਧੂ ਮੂਸੇਵਾਲਾ ਜਿਹੜੇ ਹੈਗੇ ਨੇ ਸਾਡੇ ਵਿਚਕਾਰ ਨਹੀਂ ਰਹੇ, ਅੱਜ ਉਹਨਾਂ ਦੀ ਦੂਜੀ ਬਰਸੀ ਹੈਗੀ। ਅੱਜ ਦੇ ਦਿਨ ਹੀ ਉਹਨਾਂ ਨੂੰ ਮਤਲਬ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਤੁਹਾਨੂੰ ਕੀ ਲੱਗਦਾ ਹੈਗਾ ਵੀ ਇਨਸਾਫ ਹਜੇ ਤੱਕ ਨੇੜੇ ਤੇੜੇ ਵੀ ਨਹੀਂ ਹੈ, ਇਨਸਾਫ ਨਹੀਂ ਮਿਲ ਚੁੱਕਿਆ, ਨੌਜਵਾਨ ਦੀ ਹੱਤਿਆ ਹੋਈ ਹੈਗੀ, ਮਾਂ ਪਿਓ ਦਰ ਦਰ ਭਟਕ ਭਟਕ ਵੀ ਰਹੇ ਨੇਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਹੈਗਾ ਵੀ ਕਿੱਥੇ ਗੱਲ ਅਟਕੀ ਹੋਈ ਹੈਗੀ, ਕਿਉਂ ਨਹੀਂ ਇਨਸਾਫ ਮਿਲ ਰਿਹਾ?
ਦੇਖੋ ਵੀਰ ਜੀ, ਸਰਦਾਰ ਸਿਮਰਨਜੀਤ ਮਾਨ ਤੋਂ ਬਗੈਰ ਪਾਰਲੀਮੈਂਟ ਦੇ ਵਿੱਚ ਨਾ ਤਾਂ ਮੂਸੇ ਵਾਲੇ ਬਾਰੇ ਕੋਈ ਗੱਲ ਕਰਦਾ ਹੈਗਾ, ਠੀਕ ਹੈ, ਨਾ ਕੋਈ ਦੀਪ ਸਿੱਧੂ ਬਾਰੇ ਗੱਲ ਕਰਦਾ। ਹੋਰ ਵੀ ਆਪਣੇ ਕਿੰਨੇ ਸ਼ਹੀਦਾਂ ਨੇ ਸ਼ਹੀਦੀ ਦਿੱਤੀਆਂ ਨੇ, ਉਹਨਾਂ ਬਾਰੇ ਕੋਈ ਨਹੀਂ ਗੱਲ ਕਰਦਾ। ਮੂਸੇ ਵਾਲੇ ਦੀ ਗੱਲ ਕਰੀਏ, ਮੂਸੇ ਵਾਲੇ ਦਾ ਕੋਈ ਮੰਨ ਲਓ ਵੀ ਆਪਣੇ ਇਹਦੇ ਬਾਰੇ ਬਗੈਰ ਗੱਲ ਨਹੀਂ ਕਰਦਾ ਹੈਗਾ। ਹੁਣ ਜਿਹੜੀ ਗੱਲ ਆਪਣੀ ਅਖੀਰ ਤੇ ਹੈ ਜੀ, ਸਰਦਾਰ ਸਿਮਰਨਜੀਤ ਮਾਨ ਸਾਹਿਬ ਦੀ ਜਿੱਤ ਹੋਣੀ ਹੈਗੀ ਸੰਗਰੂਰ ਦੇ ਵਿੱਚੋਂ। ਮੰਨ ਲਓ ਵੀ ਝਾੜੂ ਝੂੜੂ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਕੋਈ ਨਹੀਂ।
ਹਾਂ ਜੀ।
ਬਿਲਕੁਲ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ। ਪੁੱਤ ਕੀ ਹਾਲ ਹੈ, ਕੀ ਨਾਮ ਆ ਤੁਹਾਡਾ ਪਹਿਲਾਂ ਤਾਂ?
ਪ੍ਰਭਜੋਤ ਸਿੰਘ।
ਪ੍ਰਭਜੋਤ ਸਿੰਘ, ਕਿੰਨੀ ਉਮਰ ਕਿੰਨੀ ਆ ਤੁਹਾਡੀ?
12।
12 ਸਾਲ ਹੈਗੀ। ਮੈਂ ਦੇਖ ਰਿਹਾ ਹੈਗਾ ਤੁਹਾਡੀ 12 ਸਾਲ ਦੀ ਉਮਰ ਹੈਗੀ। 12 ਸਾਲ ਦੇ ਬੱਚੇ ਨੂੰ ਤਾਂ ਹਜੇ ਇੰਨਾ ਗਿਆਨ ਵੀ ਨਹੀਂ ਹੁੰਦਾ ਇਲੈਕਸ਼ਨ ਦਾ ਜਾਂ ਫਿਰ ਵੀ ਪਾਰਟੀਆਂ ਦਾ ਵੀ ਕਿਹੜੀ ਪਾਰਟੀ ਕਿਸ ਤਰ੍ਹਾਂ ਦੀ ਜਾਂ ਫਿਰ ਕਿਹੜੀ ਪਾਰਟੀ ਦੇ ਕੀ ਕੰਮ ਕੀਤੇ ਨੇ। ਤੁਸੀਂ ਆਏ ਹੋਗੇ, ਪਹਿਲਾਂ ਤਾਂ ਮੈਨੂੰ ਇਹੀ ਦੱਸੋ ਦਿਲ ਦੇ ਵਿੱਚ ਕੀ ਲੈ ਕੇ ਆਏ ਹੋਗੇ ਵੀ ਅੱਜ ਅਸੀਂ ਆਇਆਂਗੇ, ਮਾਨ ਸਾਹਿਬ ਨਾਲ ਖੜੇ ਹੋਗੇ, ਦਿਲ ਦੇ ਵਿੱਚ ਕੀ ਲੈ ਕੇ ਆਏ ਹੋ?
ਜਿੱਤੇ ਆਵਾਂਗੇ। ਹਾਂ।
ਅੱਛਾ, ਕੀ ਕੀ ਵਧੀਆ ਕੀ ਲੱਗਦਾ ਵੈਸੇ ਮਾਨ ਸਾਹਿਬ ਦੇ ਵਿੱਚ ਕੁਝ ਕੋਈ ਤੁਹਾਨੂੰ ਪਤਾ ਹੋਊਗਾ ਵੀ ਮਾਨ ਸਾਹਿਬ ਦਾ ਵੀ ਸਾਨੂੰ ਆਹ ਚੀਜ਼ ਵਧੀਆ ਲੱਗਦੀ ਹੈਗੀ, ਕੁਝ ਵਧੀਆ ਲੱਗਦਾ?
ਹਾਂ ਜੀ।
ਕੀ?
ਸਿੱਖੀ ਵਧੀਆ ਲੱਗਦੀ।
ਸਿੱਖੀ ਵਧੀਆ ਲੱਗਦੀ ਹੈਗੀ, ਇਸ ਲਈ ਤੁਸੀਂ ਸਿੱਖੀ ਪਹਿਰਾਵਾ ਰੱਖਿਆ ਹੋਇਆ। ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਨਾਲ ਕੁਝ ਮਾਤਾ ਮੌਜੂਦ ਨੇ ਬਾਰੇ। ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਮੈਂ ਇਹੀ ਪੁੱਛਣਾ ਚਾਹੂੰਗਾ, ਪਹਿਲਾਂ ਤਾਂ ਜੀ ਤੁਸੀਂ ਪਹੁੰਚੇ ਹੋਗੇ ਇਸ ਸਮੇਂ ਭਸੌੜ ਦੇ ਵਿੱਚ ਪਹੁੰਚੇ ਹੋਗੇ, ਲੰਮਾ ਅਰਸਾ ਕਹਿੰਦੇ ਸਿਆਸਤਾਂ ਚੱਲਦੀਆਂ ਰਹਿੰਦੀਆਂ ਨੇਗੀਆਂ, ਪਾਰਟੀਆਂ ਆਉਂਦੀਆਂ ਰਹਿੰਦੀਆਂ ਨੇਗੀਆਂ, ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇਗੀਆਂ, ਪਰ ਕੰਮ ਕਹਿੰਦੇ ਜਿਹੜੇ ਲੋਕਾਂ ਦੇ ਹੁੰਦੇ ਨੇ, ਸੁਣਵਾਈ ਹੁੰਦੀ ਹੈਗੀ, ਉਹ ਬਹੁਤ ਘੱਟ ਹੁੰਦੀ ਹੈਗੀ। ਤੁਹਾਨੂੰ ਕੀ ਲੱਗਦਾ ਹੈਗਾ ਮਾਨ ਸਾਹਿਬ ਐਮਪੀ ਰਹੇ ਨੇਗੇ, ਕਿੰਨੀ ਕੁ ਸੁਣਵਾਈ ਹੋਈ ਹੈਗੀ ਜਾਂ ਫਿਰ ਕਿੰਨੇ ਕੰਮ ਹੋਏ ਨੇ ਲੋਕਾਂ ਦੇ?
ਬਹੁਤ ਕੰਮ ਹੋਏ ਨੇ। ਅਸੀਂ ਤਾਂ ਭੇਵੇ ਤੋਂ ਮਿਲਣ ਆਏ ਆ ਮਾਨ ਸਿੰਘ ਨੂੰ। ਅਸੀਂ ਕਿਹਾ ਮਿਲ ਕੇ ਆ ਗਿਆ।
ਪਹੇਵੇ ਤੋਂ ਸ਼ਮੂਲੀਅਤ ਕਰਵਾਉਣ ਆਏ ਨੇ ਜੀ, ਇਹ ਹਰਿਆਣੇ ਚੋਂ ਆਏ ਨੇ ਪਹੇਵੇ ਤੋਂ। ਖੁਦ ਇਹ ਮਾਨ ਸਾਹਿਬ ਦੀ ਅੱਜ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਆਏ ਨੇ। ਉਹਨਾਂ ਦੀ ਪ੍ਰਾਪਤੀਆਂ ਦੇਖੀਆਂ, ਪਾਰਲੀਮੈਂਟ 'ਚ ਬੋਲਦੇ ਨੇ। ਤੇ ਸਪੈਸ਼ਲ ਬੀਬੀ ਜੀ ਕੋਈ ਇਹਨਾਂ ਨੇ ਤੇਲ ਨਹੀਂ ਲਿਆ ਮਾਨ ਸਾਹਿਬ ਤੋਂ, ਕੋਈ ਨਹੀਂ। ਇੱਥੇ ਅੱਜ ਦੇ ਘੜੀ 'ਚ ਅਸੀਂ ਦੇਖਦੇ ਹਾਂ ਦਿਹਾੜੀਆਂ ਤੇ ਲੈ ਕੇ ਇਹ ਸਰਦਾਰ ਜਿਹੜਾ ਭਗਵੰਤ ਮਾਨ ਆ, ਸੀਐਮ ਆ ਜਿਹੜਾ, ਉਹ 700 500 ਦਿਹਾੜੀ ਤੇ ਲੈ ਜਾਂਦੇ ਨੇ, ਸ਼ਾਮ ਨੂੰ ਦਿਹਾੜੀ ਉੱਥੇ ਦਫ਼ਤਰਾਂ ਦੇ ਵਿੱਚ ਖੜੇ ਹੁੰਦੇ ਨੇ। ਇਹ ਪਹੇਵੇ ਤੋਂ ਚੱਲ ਕੇ ਆਪਦਾ ਤੇਲ ਪਵਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼ਮੂਲੀਅਤ ਕਰਨ ਆਏ ਨੇ। ਉਹਨਾਂ ਨੂੰ ਵਧੀਆ ਦੇਖਣ ਨੂੰ ਵਧੀਆ ਲੱਗੇ, ਇਹਨਾਂ ਨੇ ਉਹਨਾਂ ਦੇ ਕੰਮ ਵਧੀਆ ਲੱਗੇ ਤੇ ਉਹਨਾਂ ਨੂੰ ਅੱਜ ਮਿਲਣਗੇ ਵੀ, ਪਹਿਲੀ ਵਾਰ ਮਿਲਣਗੇ, ਪਰ ਸਾਰਾ ਰੋਡ ਸ਼ੋਅ ਕਰਨਗੇ ਸ਼ਾਮ ਤੱਕ, ਚਾਹੇ ਹਨੇਰਾ ਹੋ ਜਾਏ। ਹਾਂਜੀ
ਬਿਲਕੁਲ। ਪਰ ਜ਼ਿਆਦਾਤਰ ਨਾ ਇੱਕ ਗੱਲ ਕਹਿ ਦਿੱਤੀ ਜਾਂਦੀ ਹੈ, ਕਿਉਂਕਿ ਗਰਮੀ ਦਾ ਮੌਸਮ ਹੈ, ਗਰਮੀ ਵੀ ਵਾਹਵਾ ਹੀ ਪੈ ਰਹੀ ਹੈਗੀ ਇਸ ਵਾਰ ਤਾਂ, ਕਹਿੰਦੇ ਜਿਹੜਾ ਇਸ ਤਰ੍ਹਾਂ ਦੇ ਰੈਲੀਆਂ ਦੇ ਵਿੱਚ ਜ਼ਿਆਦਾਤਰ ਸਿਆਣੇ ਬਜ਼ੁਰਗ ਜਾਂ ਫਿਰ ਜਿਹੜੇ ਅਹੁਦੇਦਾਰ ਸਾਹਿਬਾਨ ਹੁੰਦੇ ਨੇ ਉਹ ਦੇਖਣ ਨੂੰ ਮਿਲਦੇ ਨੇਗੇ। ਤੁਸੀਂ ਇਸ ਧਰਨੇ ਦੇ ਵਿੱਚ ਪਹੁੰਚੋਗੇ, ਇਸ ਮੁਜ਼ਾਹਰੇ ਦੇ ਵਿੱਚ ਆ ਰਹੇ ਹੋਗੇ, ਤੁਸੀਂ ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਹਾਡੇ ਮਨ ਦੀਆਂ ਭਾਵਨਾਵਾਂ ਕੀ ਨੇਗੇ? ਜਿਵੇਂ ਹੁੰਦਾ ਨਾ ਹਰ ਇੱਕ ਬੰਦਾ ਕੋਈ ਉਮੀਦ ਲੈ ਕੇ ਆਉਂਦਾਗਾ ਵੀ ਸਾਡਾ ਆਹ ਕੰਮ ਹੋਵੇ ਜਾਂ ਫਿਰ ਦੇਸ਼ ਦਾ ਆਹ ਭਵਿੱਖ ਵਧੀਆ ਬਣੇ, ਕੀ ਉਮੀਦ ਲੈ ਕੇ ਆਏ ਹੋ?
ਸਾਡੀ ਉਮੀਦ ਇਹੀ ਆ ਵੀ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਗਰੀਬਾਂ ਦੇ ਮਸੀਹਾ ਨੇ, ਗਰੀਬਾਂ ਦੀ ਗੱਲ ਸੁਣਦੇ ਨੇ। ਅਸੀਂ ਜਦ ਵੀ ਇਹਨਾਂ ਦੇ ਦਫ਼ਤਰ ਵਿੱਚ ਜਾਈਏ ਤਾਂ ਇਹਨਾਂ ਨੇ ਜਦੋਂ ਇਹਨਾਂ ਨੂੰ ਅੰਦਰੋਂ ਪਤਾ ਲੱਗਦਾ ਵੀ ਕੋਈ ਬੀਬੀ ਮਿਲਣ ਆਈ ਆ, ਤਾਂ ਚਾਹੇ ਇਹ ਪੱਗ ਤੋਂ ਬਿਨਾਂ ਪਰਨੇ ਵਿੱਚ ਹੀ ਬੈਠੇ ਹੋਣ, ਇਹਨਾਂ ਨੇ ਬੀਬੀ ਨੂੰ ਅੰਦਰ ਬੁਲਾਉਣਾ। ਪਰ ਅੱਜ ਅਸੀਂ ਕੋਈ MLA ਨੂੰ ਤਾਂ ਛੱਡੋ, MP ਨੂੰ ਤਾਂ ਛੱਡੋ, ਕੋਈ ਜਿਹੜਾ ਝਾੜੂ ਦਾ ਨਾ ਵਰਕਰ ਆ, ਉਹ ਵੀ ਗੇਟ ਤੇ ਜਿਹੜੇ ਕੁੱਤੇ ਬਣਾਏ ਹੋਏ ਨੇ ਤੇ ਉਹਨਾਂ ਦੇ 10-10 ਸਿਕਿਉਰਿਟੀ ਗਾਰਡ ਨੇ। ਉੱਥੇ ਬੀਬੀ ਦਾ ਕੀ, ਉੱਥੇ ਕੁੱਤਾ ਵੀ ਨਹੀਂ ਜਾ ਸਕਦਾ। ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਚਾਹੇ ਜਿੱਤਣ ਚਾਹੇ ਹਾਰਨ, ਇਹਨਾਂ ਦੇ 24 ਘੰਟੇ ਦਰਵਾਜ਼ੇ ਖੁੱਲੇ ਨੇ, ਕੋਈ ਵੀ ਆਵੇ ਕੋਈ ਭੁੱਖਾ ਨਹੀਂ ਆਉਂਦਾ, ਹਰ ਟਾਈਮ ਲੰਗਰ ਚੱਲਦਾ ਜੀ ਇਹਨਾਂ ਦੇ। ਹੁਣ ਇਹ ਨਹੀਂ ਅਸੀਂ ਕਹਿ ਸਕਦੇ ਵੀ ਇਲੈਕਸ਼ਨ ਦੇ ਦੌਰ 'ਚ ਹੀ ਇਹਨਾਂ ਦੇ ਲੰਗਰ ਚੱਲਦਾ, ਜਦੋਂ ਮਰਜ਼ੀ ਇਹਨਾਂ ਦੀ ਕੋਠੀ ਇੱਥੇ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਵੋ, ਇਹਨਾਂ ਦੇ ਦਰਵਾਜ਼ੇ 24 ਘੰਟੇ ਮਾਸੂਮਾਂ ਲਈ, ਬੱਚਿਆਂ ਲਈ, ਮਜ਼ਦੂਰਾਂ ਲਈ ਖੁੱਲੇ ਨੇ। ਤੇ ਇੱਕ ਇਹਨਾਂ ਦੀ ਵੱਡੀ ਗੱਲ ਇਹ ਆ, ਪਿਛਲੇ ਸਮੇਂ 'ਚ 1.5 ਮਹੀਨਾ ਹੋਇਆ, ਇੱਕ ਜ਼ਹਿਰੀਲੀ ਸ਼ਰਾਬ ਪੀਣ ਨਾਲ ਜਿਹੜੀ ਮੌਤ ਹੋਈ ਆ ਮੁੰਡਿਆਂ ਦੀ, ਨੌਜਵਾਨ ਮੁੰਡੇ ਆ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੀ ਉਹ ਨਸ਼ੇ ਦੀ ਭੇਟ ਚੜ ਗਏ। ਮੈਂ ਦੇਖਿਆ ਕੋਈ ਉੱਥੇ ਆਮ ਆਦਮੀ ਪਾਰਟੀ ਦਾ ਵਰਕਰ, MLA ਤਾਂ ਛੱਡੋ, ਕੋਈ ਜਿਹੜੇ ਝਾੜੂ ਵਾਲੇ ਦੇ ਵਰਕਰ ਨੇ ਜਾਂ ਜਿਹੜੇ ਅੱਜ ਖਹਿਰਾ ਜੀ ਫਿਰਦੇ ਨੇ ਉਹਨਾਂ ਦੇ ਵਰਕਰ, 9 ਜਿਹੜੀਆਂ ਡੈੱਡ ਬੋਡੀਆਂ ਪਈਆਂ ਸੀ, ਜਿਹੜੇ ਅੱਜ ਕਹਿੰਦੇ ਆ ਨਾ ਵੀ ਇਹ ਮਰਿਆਂ ਦੇ ਵੀ ਲੈਂਦਾ ਇਹ ਸਿਮਰਨਜੀਤ ਸਿੰਘ ਮਾਨ ਵੀ ਮਰਿਆਂ ਦਾ ਸੇਕ ਲੈ ਕੇ ਤਾਂ ਕਰਦਾ ਰਾਜਨੀਤੀ। ਵੀਰੇ ਇਹੋ ਜਿਹੀ ਧੁੱਪ ਸੀ, ਮੈਂ ਖੁਦ ਨਾਲ ਖੜੀ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ, ਵਰਕਰਾਂ ਸੀ ਤੇ ਖੁਦ ਖੜੀ ਸੀ, ਸਰੋਪੇ ਦੇ ਕੇ ਮਾਨ ਸਨਮਾਨ ਨਾਲ ਉਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਸਿਵਾ ਜਲਦਾ ਸੀ, ਇਸ ਤਰ੍ਹਾਂ ਮਾਨ ਸਾਹਿਬ ਖੜੇ ਸੀ। ਇਹ ਕਰ ਲੈਂਦੇ ਵੀ ਆ ਕੇ ਜੀ ਰਾਜਨੀਤੀ ਉੱਥੇ। ਉਸ ਦਿਨ ਰਾਜਨੀਤੀ ਇਹਨਾਂ ਨੂੰ ਵੀ ਪਤਾ ਸੀ ਵੀ ਚੋਣਾਂ ਦਾ ਸਮਾਂ, ਅਸੀਂ ਜਾਈਏ। ਸਾਰੀਆਂ ਡੈੱਡ ਬੋਡੀਆਂ ਨੂੰ ਸੰਸਕਾਰ ਕਰਾ ਕੇ 9:30 ਵਜੇ ਤੱਕ ਮਾਨ ਸਾਹਿਬ ਘਰੇ ਵੜੇ ਨੇ। ਅਦਰਵਾਈਜ਼ ਜਿਹੜੀਆਂ ਡੈੱਡ ਬੋਡੀਆਂ ਉਹਨਾਂ ਦੀਆਂ ਹਸਪੀਟਲਾਂ 'ਚ ਪਈਆਂ, ਧਰਨੇ ਦੇ ਵਿੱਚ ਵੀ ਮਾਨ ਸਾਹਿਬ ਬੈਠੇ ਸੀ। ਉਦੋਂ ਕੋਈ ਕੈਂਡੀਡੇਟ ਕਿਉਂ ਨਹੀਂ ਆਇਆ, ਕੋਈ ਵਰਕਰ ਕਿਉਂ ਨਹੀਂ ਆਇਆ? ਜਿਹੜੇ ਅੱਜ ਜਿਹੜੇ ਕਾਫਲੇ ਬਣਾਈ ਫਿਰਦੇ ਨੇ ਝਾੜੂ ਵਾਲੇ ਵਰਕਰ, ਉਦੋਂ ਕਿੱਥੇ ਸੀ? ਜਿਹੜਾ ਸਰਦਾਰ ਇਹ ਭਗਵੰਤ ਮਾਨ ਹੈ, ਇਹ ਕਹਿੰਦਾ ਸੀ ਵੋਟਾਂ ਲਈਆਂ ਕਮੀ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹ ਕਮੀ ਹੋਈ ਸੀ ਜਿਹੜੇ ਮਰੇ ਪਏ ਸੀ। ਜਿਹੜੀਆਂ ਵਿਧਵਾਵਾਂ ਅੱਜ ਵੀ ਵਿਲਕਦੀਆਂ, ਕੋਈ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੋਦੀ ਸਾਹਿਬ ਤੋਂ ਮੰਗ ਕੀਤੀ ਆ ਵੀ ਹਰ ਇੱਕ ਪਰਿਵਾਰ ਨੂੰ 1-1 ਕਰੋੜ ਰੁਪਈਆ ਦਿੱਤਾ ਜਾਵੇ, ਉਹਨਾਂ ਦੀਆਂ ਵਿਧਵਾਵਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਉਹਨਾਂ ਦੇ ਮਾਪਿਆਂ ਨੂੰ ਜਿਨ੍ਹਾਂ ਦੇ ਗਰੀਬ ਬੱਚੇ ਮਰੇ ਨੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਤਾਂ ਉਹਨਾਂ ਨੂੰ ਪੈਨਸ਼ਨਾਂ ਲਾਈਆਂ ਜਾਣ। ਸਰਦਾਰ ਸਿਮਰਨਜੀਤ ਦਾ ਮਾਨ ਦਾ ਇਹੀ ਬਿਆਨ ਆ, ਕੋਈ ਸਰਕਾਰ ਅੱਜ ਤੱਕ ਉਹ ਮਜ਼ਦੂਰਾਂ ਲਈ ਨਹੀਂ ਬੋਲੀ। ਮੈਂ ਭਾਵੁਕ ਹੋਈ ਹਾਂ ਤਾਂ ਅੱਜ ਮੈਂ ਖੜੀ ਹਾਂ, ਬਿਮਾਰ ਹਾਂ ਮੈਂ ਤਾਂ ਵੀ ਕਾਫਲੇ ਦੇ ਨਾਲ ਜਾਊਂਗੀ, ਰੋਜ਼ ਜਾਂਦੇ ਹਾਂ।
ਬਹੁਤ ਬਹੁਤ ਤੁਹਾਨੂੰ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਸੋ ਦੋਸਤੋ, ਅੱਜ ਅਸੀਂ ਸੰਗਰੂਰ ਦੇ ਵਿੱਚ ਖੜੇ ਸੀਗੇ ਤੇ ਤੁਹਾਨੂੰ ਦਿਖਾਇਆ ਗਿਆ ਕਿ ਲੋਕਾਂ ਦੇ ਵਿੱਚ ਹਜੂਮ ਹੈ, ਲੋਕਾਂ ਦੇ ਵਿੱਚ ਇੱਕ ਜਨੂਨ ਹੈ ਮਾਨ ਸਾਹਿਬ ਨੂੰ ਲੈ ਕੇ ਕਿ ਉਹ ਸਾਡੇ ਵਿਚਕਾਰ ਇਸ ਤਰ੍ਹਾਂ ਐਮਪੀ ਬਣੇ ਰਹਿਣ ਤੇ ਜਿਹੜਾ ਪੰਜਾਬ ਦਾ ਵਿਕਾਸ ਹੈਗਾ, ਸੰਗਰੂਰ ਜ਼ਿਲ੍ਹੇ ਦਾ ਵਿਕਾਸ ਆ, ਲੰਮੇ ਸਮੇਂ ਤੱਕ ਕਰਦੇ ਰਹਿਣ। ਤੇ ਹੁਣ ਇਹੀ ਦੇਖਣਾ ਹੋਵੇਗਾ ਲੋਕ ਸਿਮਰਨਜੀਤ ਸਿੰਘ ਮਾਨ ਨੂੰ ਕਿੰਨੇ ਵੱਡੇ ਰਿਕਾਰਡ ਦੇ ਨਾਲ ਜਿਤਾਉਂਦੇ ਨੇ। ਉਹ ਤਾਂ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਧੰਨਵਾਦ।